ਦੋਸਤੋ, ਇੱਕ ਘੋੜੀ ਸੇਲ ਤੇ ਆ, ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਆ। ਤੇ ਭਾਅ ਪੜਤੇ ਚ ਬਾਈ ਕਹਿੰਦਾ ਸੀ ਵੀ ਆਪਾਂ ਛੱਡ ਦਿਆਂਗੇ। ਸਾਰੀ ਗੱਲਬਾਤ ਕਰਦੇ ਆ ਮਾਲਕ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ ਵਧੀਆ।
ਤੇ ਬਾਈ ਇਹ ਕਿਹੜੇ ਘੋੜੇ ਦੀ ਆ ਗਈ ਬੱਚੀ ਉੱਚੀ?
ਇਹ ਪੱਕਾਂ ਵਾਲੇ ਘੋੜੇ ਦੀ ਦੱਸਦੀ ਹੈ ਜੀ, ਪੱਕਾਂ ਵਾਲੇ ਘੋੜੇ ਦੀ।
ਕਿਹੜੇ ਦੀ? ਪਾਕਾਂ ਵਾਲੇ ਘੋੜੇ ਦੀ। ਤੇ ਹੁਣ ਇਹ ਕਿੰਨੇ ਉਮਰ ਆ?
ਹਾਂਜੀ, ਇਹ ਸਾਢੇ ਕੁ ਚਾਰ ਸਾਲ ਹੈ ਜੀ।
ਸਾਢੇ ਕੁ ਚਾਰ ਸਾਲ।
ਹਾਂਜੀ।
ਹਾਈਟ ਕਿੰਨੀ ਹੋਊ?
ਹਾਈਟ ਜੀ ਸੱਠ ਤੋਂ ਘੱਟ ਹੀ ਹੈ ਜੀ।
ਸੱਠ ਤੋਂ ਘੱਟ ਆ ਹੈਂ।
ਹਾਂਜੀ।
ਠੀਕ ਆ। ਤੇ ਦੂਜਾ ਨੀ ਮੌਕੇ ਦੀ ਕਿਵੇਂ ਆ ਇਹ?
ਹੁਣ ਜੀ ਖਾਲੀ ਹੈ ਜੀ।
ਖਾਲੀ ਆ?
ਹਾਂਜੀ, ਹੀਟ 'ਚ ਆਈ ਵੀ ਹੈ।
ਹੀਟ ਚ ਆ?
ਹਾਂਜੀ।
ਠੀਕ ਆ। ਤੁਹਾਡੇ ਕੋਲੇ ਪਹਿਲਾਂ ਬੱਚੇ ਲਾਏ ਆ ਇਹਨੇ?
ਹਾਂਜੀ ਹਾਂਜੀ, ਇੱਕ ਵਛੇਰਾ ਦਿੱਤਾ ਜੀ।
ਅੱਛਾ, ਕਿਹੋ ਜਿਹਾ ਦੇਤਾ ਸੀ?
ਵਧੀਆ ਜੀ, ਜਮਾਂ ਇਹਦੀ ਕਾਪੀ ਹੈ ਜੀ ਉਹ।
ਠੀਕ ਆ।
ਸੋਹਣਾ ਵਛੇਰਾ ਜੀ।
ਤੇ ਸਵਾਰੀ ਸਵੂਰੀ ਬਾਈ
ਹਾਂ, ਵਧੀਆ, ਜਮਾਂ ਸਾਫ਼ ਹੈ ਜੀ ਸਵਾਰੀ ਦੀ।
ਕਰਾਉਂਦੀ ਆ ਹੈਂ?
ਹਾਂਜੀ।
ਠੀਕ ਆ। ਤੇ ਸਾਊ ਸੀਲ ਕਿੰਨੀ ਕਾ?
ਜਮਾਂ ਸੀਲ ਹੈ ਜੀ, ਜਮਾਂ ਸੀਲ ਹੈ ਜੀ ਜਮਾਂ।
ਠੀਕ ਆ। ਕਿੰਨੇ ਦੀ ਛੱਡ ਦਿਓਗੇ ਫਿਰ?
ਇਹ ਜੀ ਮੌਕੇ ਦੀ ਗੱਲ ਹੈ ਜੀ, ਅੱਸੀ ਹਜ਼ਾਰ ਡਿਮਾਂਡ ਕਰਦੇ ਹਾਂ ਜੀ ਇਹਦੀ।
ਡਿਮਾਂਡ ਅੱਸੀ ਕਰਦੇ?
ਹਾਂਜੀ ਹਾਂਜੀ।
ਮੌਕੇ ਤੇ ਫਿਰ ਜਿਹੜਾ ਕੋਈ ਸਾਡੇ ਚੈਨਲ ਤੋਂ ਦੇਖ ਕੇ ਆਊ, ਹੋਰ ਮਾਨਤਾਨ ਹੋ ਜੂ?
ਜ਼ਰੂਰ ਜੀ ਜ਼ਰੂਰ, ਚੈਨਲ ਵੇਖ ਕੇ ਆਉਣਗੇ ਤਾਂ ਜ਼ਰੂਰ ਮਾਨਤਾਨ ਕਰਾਂਗੇ।
ਠੀਕ। ਤੇ ਆਪਣਾ ਇੱਕ ਵਾਰੀ ਐਡਰੈਸ ਜ਼ਰੂਰ ਦੱਸੋ ਜੀ।
ਹਾਂਜੀ, ਮੇਰਾ ਪਿੰਡ ਹੈ ਜੀ ਝੁੰਮੇ ਵਾਲੀ ਜੀ, ਅਬੋਹਰ ਦੇ ਲਾਗੇ ਪਿੰਡ ਹੈ ਜੀ।
ਅੱਛਾ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ।
ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਬਵੰਜਾ ਜ਼ੀਰੋ ਦੋ।
ਠੀਕ ਹੈ ਜੀ। ਤੇ ਬਾਕੀ ਬਾਈ ਦੂਜਾ ਨਹੀਂ ਹੋਰ ਵੀ ਹੈ ਜਾਨਵਰ ਆਪਣੇ ਘਰੇ?
ਹਾਂਜੀ ਹਾਂਜੀ, ਦੋ ਘੋੜੀਆਂ ਹੋਰ ਹੈ ਜੀ।
ਠੀਕ ਆ। ਸੇਲ ਪਰਚੇਜ ਦਾ ਕੰਮ?
ਹਾਂਜੀ ਹਾਂਜੀ।
ਠੀਕ ਹੈ।
ਬਸ ਬਸ
ਲਓ ਦੋਸਤੋ, ਸਕਰੀਨ ਤੇ ਤੁਸੀਂ ਦੇਖੀ ਜਾਂਦੇ ਆ ਘੋੜੀ ਤੇ ਸਾਊ ਸੀਲ ਆ। ਜੇ ਕਿਸੇ ਨਵੇਂ ਬੰਦੇ ਨੇ ਸ਼ੌਂਕ ਪੂਰਨਾ ਹੋਵੇ ਤਾਂ ਕਰ ਲਿਓ ਭਰਾ ਨਾਲ ਸੰਪਰਕ। ਵੀਡੀਓ 'ਚ ਬਾਈ ਦਾ ਨੰਬਰ ਚੱਲੂਗਾ, ਆਪਾਂ ਲਾ ਦਿਆਂਗੇ ਨੰਬਰ। ਹੋਰ ਬਾਈ ਕੋਈ ਗੱਲਬਾਤ ਹੋਵੇ ਤਾਂ?
ਬਸ ਵਧੀਆ ਜੀ, ਮੇਲੇ ਤੇ ਆਏ ਹਾਂ ਤੇ ਮੁਕਤਸਰ ਹੋਰ ਜਾਵਾਂਗੇ ਜੀ।
ਠੀਕ ਹੈ। ਇੱਕ ਜਾਨਵਰ ਹੀ ਲਿਆਏ ਸੀ?
ਹਾਂਜੀ, ਇੱਕੋ ਹੀ ਜੀ, ਸੇਲ ਇੱਕੋ ਹੀ ਕਰਨਾ ਜੀ।
ਠੀਕ ਹੈ, ਠੀਕ। ਧੰਨਵਾਦ ਜੀ।
ਠੀਕ ਹੈ ਜੀ।